You are watching Punjabi Whiteboard channel.
ਪੇਸ਼ ਹੈ ਸੂਫੀ ਕਵੀ ਸ਼ਾਹ ਹੁਸੈਨ ਦੀ ਜੀਵਨੀ, ਉਹਨਾਂ ਦੀਆਂ ਲਿਖੀਆਂ ਕਾਫ਼ੀਆਂ ਦੀ ਵਿਆਖਿਆ ਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਪਾਠ ਪੁਸਤਕ ਕਾਵਿ ਕਮਾਈ ਦੇ ਵਿੱਚ ਦਰਜ ਸ਼ਾਹ ਹੁਸੈਨ ਦੀਆਂ ਲਿਖੀਆਂ ਹੋਈਆਂ ਚਾਰ ਕਾਫ਼ੀਆਂ, ਇਹਨਾਂ ਦੇ ਸ਼ਬਦ ਅਰਥ, ਵਿਆਖਿਆ ਤੇ ਪ੍ਰਸ਼ਨ ਉੱਤਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਸਭ ਤੋਂ ਪਹਿਲਾਂ ਸ਼ਾਹ ਹੁਸੈਨ ਦੇ ਜੀਵਨ ਬਾਰੇ ਜਾਣਕਾਰੀ। ਪੰਜਾਬੀ ਦੇ ਇਸ ਪ੍ਰਸਿੱਧ ਸੂਫੀ ਕਵੀ ਦਾ ਜਨਮ 1539 ਈਸਵੀ ਵਿੱਚ ਲਾਹੌਰ ਵਿਖੇ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਉਸਮਾਨ ਖਾਨ ਸੀ। ਸ਼ਾਹ ਹੁਸੈਨ ਦੇ ਮਾਤਾ ਪਿਤਾ ਜੁਲਾਹੇ ਦਾ ਕੰਮ ਕਰਦੇ ਸਨ। ਮੁੱਢਲੀ ਧਾਰਮਿਕ ਸਿੱਖਿਆ ਇੱਕ ਵਿਦਵਾਨ ਅਬੂ ਬਕਰ ਤੋਂ ਪ੍ਰਾਪਤ ਕੀਤੀ। ਉਹਨਾਂ ਨੂੰ ਪੰਜਾਬੀ ਵਿੱਚ ਕਾਫੀ ਦਾ ਮੋਢੀ ਮੰਨਿਆ ਜਾਂਦਾ ਹੈ। ਸ਼ਾਹ ਹੁਸੈਨ ਦੀ ਬਹੁਪੱਖੀ ਸ਼ਖਸੀਅਤ ਦਾ ਵੱਡਾ ਗੁਣ ਉਸ ਦੀ ਨਿਮਰਤਾ ਹੈ, ਜਿਸ ਕਾਰਨ ਆਪਣੀ ਰਚਨਾ ਵਿੱਚ ਉਹ ਆਪਣੇ ਆਪ ਨੂੰ ਕਹੇ ਹੁਸੈਨ ਫਕੀਰ ਨਿਮਾਣਾ, ਭਾਵ ਨਿਮਾਣਾ ਫਕੀਰ ਦੱਸਦਾ ਹੈ। ਇਹਨਾਂ ਦੀ ਮੌਤ 1593 ਈਸਵੀ ਵਿੱਚ ਲਾਹੌਰ ਵਿਖੇ ਹੋਈ, ਪਰ ਕਿਤੇ ਕਿਤੇ ਇਹ ਜਿਹੜੀ ਮੌਤ ਦੀ ਸੰਨ ਹੈ ਉਹ 1599 ਵੀ ਲਿਖੀ ਮਿਲਦੀ ਹੈ। ਪੰਜਾਬੀ ਵਿੱਚ ਸ਼ਾਹ ਹੁਸੈਨ ਦੀਆਂ 165 ਦੇ ਕਰੀਬ ਕਾਫ਼ੀਆਂ ਮਿਲਦੀਆਂ ਹਨ। ਉਹਨਾਂ ਦੀ ਰਚਨਾ ਸੰਗੀਤਕ ਅਤੇ ਸਾਦੀ ਹੋਣ ਕਰਕੇ ਲੋਕਾਂ ਵਿੱਚ ਬਹੁਤ ਹੀ ਹਰਮਨ ਪਿਆਰੀ ਰਹੀ ਹੈ। ਸ਼ਾਹ ਹੁਸੈਨ ਦੀ ਬੋਲੀ ਟਕਸਾਲੀ ਪੰਜਾਬੀ ਹੈ, ਪਰ ਉਸ ਵਿੱਚ ਲਹਿੰਦੀ ਦੀ ਰੰਗਤ ਵੀ ਹੈ। ਉਸ ਦੀ ਸ਼ੈਲੀ ਵਿੱਚ ਸਾਦਗੀ ਤੇ ਸ਼ਬਦਾਂ ਵਿੱਚ ਸੰਗੀਤ, ਰੂਪਕਾਂ ਤੇ ਅਲੰਕਾਰਾਂ ਵਿੱਚ ਰੰਗੀਨ ਜਲੌ, ਸ਼ਬਦ ਚੋਣ ਤੇ ਸ਼ਬਦ ਜੜਤ ਬੇਮਿਸਾਲ ਹੈ। ਉਸ ਦੇ ਕਲਾਮ ਵਿੱਚ ਮਿਠਾਸ, ਰਸ ਤੇ ਪਾਕੀਜ਼ਗੀ ਹੈ। ਉਸ ਨੇ ਮੁਹਾਵਰੇ, ਤਸ਼ਬੀਹਾਂ ਤੇ ਰੂਪਕ ਆਮ ਜੀਵਨ ਵਿੱਚੋਂ ਲਏ ਹਨ, ਜਿਵੇਂ ਕਿ ਚਰਖਾ, ਪਟਾਰੀ, ਬਾਗ, ਹਰਟ, ਪੂਣੀ, ਸਖੀ ਆਦਿ। ਇਹਨਾਂ ਦੀ ਵਰਤੋਂ ਦੁਆਰਾ ਉਸਨੇ ਜ਼ਿੰਦਗੀ ਦੇ ਡੂੰਘੇ ਭੇਦਾਂ ਨੂੰ ਉਜਾਗਰ ਕੀਤਾ ਹੈ। ਸ਼ਾਹ ਹੁਸੈਨ ਵਾਸਤਵ ਵਿੱਚ ਇੱਕ ਜਨਤਕ ਕਵੀ ਹੈ, ਜਿਸ ਨੇ ਨਿੱਤ ਦੇ ਜੀਵਨ ਵਿੱਚੋਂ ਮਿਸਾਲਾਂ ਲੈ ਕੇ ਡੂੰਘੇ ਅਧਿਆਤਮਿਕ ਅਨੁਭਵਾਂ ਨੂੰ ਆਮ ਪਾਠਕ ਨਾਲ ਸਾਂਝਾ ਕੀਤਾ ਹੈ।
ਸ਼ਾਹ ਹੁਸੈਨ ਦੀ ਜੀਵਨੀ ਤੋਂ ਬਾਅਦ ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਪ੍ਰਸ਼ਨ ਹੈ, ਸ਼ਾਹ ਹੁਸੈਨ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਸ਼ਾਹ ਹੁਸੈਨ ਦਾ ਜਨਮ 1538 ਈਸਵੀ ਵਿੱਚ ਸ਼ੇਖ ਉਸਮਾਨ ਜੁਲਾਹੇ ਦੇ ਘਰ ਲਾਹੌਰ ਵਿਖੇ ਹੋਇਆ। ਪ੍ਰਸ਼ਨ, ਸ਼ਾਹ ਹੁਸੈਨ ਕਿਸ ਦਾ ਮੁਰੀਦ ਸੀ ਤੇ ਉਹ ਕਿਸ ਫਿਰਕੇ ਨਾਲ ਸੰਬੰਧਿਤ ਸਨ, ਉਹਦੇ ਗੁਰੂ? ਤਾਂ ਇਸ ਦਾ ਉੱਤਰ ਹੈ ਜੀ, ਸ਼ਾਹ ਹੁਸੈਨ ਸ਼ੇਖ ਬਹਿਲੋਲ ਦਰਿਆਈ ਦਾ ਮੁਰੀਦ ਸੀ, ਭਾਵ ਇਹ ਉਹਨਾਂ ਦੇ ਗੁਰੂ ਸਨ ਤੇ ਸ਼ੇਖ ਬਹਿਲੋਲ ਦਰਿਆਈ ਮਲਾਮਤੀ ਫਿਰਕੇ ਨਾਲ ਸੰਬੰਧਿਤ ਸਨ। ਪ੍ਰਸ਼ਨ, ਮਲਾਮਤੀਏ ਕਿਹੋ ਜਿਹੇ ਸੂਫੀ ਫਕੀਰ ਹੁੰਦੇ ਹਨ? ਇਸ ਦਾ ਉੱਤਰ ਹੈ, ਮਲਾਮਤੀ ਫਕੀਰ ਮਸਤੀ ਵਿੱਚ ਵਿਚਰਦੇ ਹੋਏ ਨਿੱਜੀ ਕਮਜ਼ੋਰੀਆਂ ਨੂੰ ਉਛਾਲਦਿਆਂ ਆਪਣੇ ਆਪ ਨੂੰ ਲਾਹਨਤਾਂ ਮਲਾਮਤਾਂ ਪਾਉਂਦੇ ਹਨ ਤੇ ਸਰਾਂ ਤੋਂ ਖੁੱਲ੍ਹ ਲੈਂਦਿਆਂ ਇਸ਼ਕ ਹਕੀਕੀ ਵਿੱਚ ਰੰਗੇ ਰਹਿੰਦੇ ਹਨ। ਪ੍ਰਸ਼ਨ, ਸ਼ਾਹ ਹੁਸੈਨ ਨੇ ਕਿਹੜੇ ਕਾਵਿ ਰੂਪ ਤੇ ਪ੍ਰਤੀਕਾਂ ਦੀ ਵਰਤੋਂ ਕੀਤੀ ਹੈ? ਸ਼ਾਹ ਹੁਸੈਨ ਨੇ ਕਾਫੀ ਕਾਵਿ ਰੂਪ ਵਰਤਿਆ ਹੈ ਆਪਣੀ ਰਚਨਾ ਰਚਣ ਲਈ ਤੇ ਚਰਖਾ, ਤਾਣੀ ਤੇ ਨਲੀਆਂ ਆਦਿ ਪ੍ਰਤੀਕਾਂ ਦੀ ਵਰਤੋਂ ਉਸਨੇ ਕੀਤੀ ਹੈ। ਪ੍ਰਸ਼ਨ, ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫ਼ੀਆਂ ਲਿਖੀਆਂ ਹੋਈਆਂ ਮਿਲਦੀਆਂ ਹਨ? ਸ਼ਾਹ ਹੁਸੈਨ ਦੀਆਂ ਲਗਭਗ 165 ਦੇ ਕਰੀਬ ਕਾਫ਼ੀਆਂ ਉਪਲਬਧ ਹਨ। ਨਵੀਨ ਪੰਜਾਬੀ ਵਿੱਚ ਲਿਖਣ ਵਾਲਾ ਪਹਿਲਾ ਕਵੀ ਕੌਣ ਹੈ, ਸੂਫੀ ਕਵੀ? ਇਸ ਦਾ ਉੱਤਰ ਹੈ ਜੀ, ਨਵੀਨ ਪੰਜਾਬੀ ਵਿੱਚ ਲਿਖਣ ਵਾਲਾ ਪਹਿਲਾ ਸੂਫੀ ਕਵੀ ਸ਼ਾਹ ਹੁਸੈਨ ਨੂੰ ਮੰਨਿਆ ਜਾਂਦਾ ਹੈ। ਸ਼ਾਹ ਹੁਸੈਨ ਦੀ ਕਵਿਤਾ ਦਾ ਮੂਲ ਵਿਸ਼ਾ ਕੀ ਹੈ? ਇਹ ਅਗਲਾ ਪ੍ਰਸ਼ਨ ਹੈ। ਇਸ ਦਾ ਉੱਤਰ ਹੈ, ਸ਼ਾਹ ਹੁਸੈਨ ਦੀ ਕਵਿਤਾ ਦਾ ਮੂਲ ਵਿਸ਼ਾ ਬਿਰਹੋਂ ਦੀ ਤੜਪ ਹੈ। ਸ਼ਾਹ ਹੁਸੈਨ ਦੀ ਮੌਤ ਕਦੋਂ ਹੋਈ? ਸ਼ਾਹ ਹੁਸੈਨ ਦੀ ਮੌਤ 1599 ਈਸਵੀ ਦੇ ਵਿੱਚ ਹੋਈ। ਰਹਾਉ, ਇਸ ਦਾ ਕੀ ਅਰਥ ਹੁੰਦਾ ਹੈ? ਇਸ ਦਾ ਉੱਤਰ ਹੈ ਜੀ, ਰਹਾਉ ਪਦ ਦਾ ਪ੍ਰਯੋਗ ਮੱਧਕਾਲੀ ਕਾਵਿ ਵੰਨਗੀਆਂ ਵਿੱਚ ਗੁਰੂਆਂ, ਸੰਤ ਕਵੀਆਂ ਤੇ ਸੂਫੀ ਕਵੀਆਂ ਨੇ ਵਿਸ਼ੇਸ਼ ਕਰਕੇ ਕੀਤਾ ਹੈ। ਰਹਾਉ ਦਾ ਮੁੱਖ ਸੰਬੰਧ ਰਾਗ ਨਾਲ ਹੈ। ਗਾਉਂਦੇ ਸਮੇਂ ਜਿਸ ਹਿੱਸੇ ਉੱਪਰ ਗਾਉਣ ਵਾਲਾ ਬਾਰ-ਬਾਰ ਆ ਕੇ ਟਿਕਦਾ ਹੈ, ਉਸ ਨੂੰ ਸਥਾਈ, ਟੇਕ ਜਾਂ ਰਹਾਉ ਕਿਹਾ ਜਾਂਦਾ ਹੈ। ਰਹਾਉ ਦਾ ਸ਼ਬਦੀ ਅਰਥ ਹੈ ਵਿਸ਼ਰਾਮ। ਪਾਠ ਦੀ ਧਾਰਨਾ ਅਥਵਾ ਟੇਕ ਜਾਂ ਸਥਾਈ ਪਦ ਜੋ ਗਾਉਣ ਸਮੇਂ ਵਾਰ-ਵਾਰ ਅੰਤਰੇ ਪਿੱਛੋਂ ਪੜ੍ਹਿਆ ਜਾਂਦਾ ਹੈ। ਰਹਾਉ ਨੂੰ ਰਹਿ ਰਹਿ ਕੇ ਵਿਚਾਰਨ ਦੇ ਅਰਥਾਂ ਵਿੱਚ ਵੀ ਗ੍ਰਹਿਣ ਕੀਤਾ ਜਾਂਦਾ ਹੈ। ਕਈ ਥਾਈਂ ਇਹ ਰਚਨਹਾਰ ਦੇ ਸਿਧਾਂਤ ਦੀ ਸੂਚਕ ਵੀ ਹੁੰਦੀ ਹੈ।
ਪਾਠ ਪੁਸਤਕ ਕਾਵਿ ਕਮਾਈ ਦੇ ਵਿੱਚ ਦਰਜ ਸ਼ਾਹ ਹੁਸੈਨ ਦੀਆਂ ਕਾਫ਼ੀਆਂ, ਉਹਨਾਂ ਦਾ ਪਾਠ, ਸ਼ਬਦ ਅਰਥ, ਵਿਆਖਿਆ ਤੇ ਪ੍ਰਸ਼ਨ ਉੱਤਰ ਦੇਖਦੇ ਹਾਂ। ਸਭ ਤੋਂ ਪਹਿਲਾਂ ਪਾਠ 1 ਸਿਰਲੇਖ ਹੇਠ ਦਰਜ ਕਾਫੀ। ਅਸਾਂ ਬਹੁੜਿ ਨਾ ਦੁਨਿਆਂ ਆਵਣਾ, ਸਦਾ ਨਾ ਫੁੱਲਣ ਤੋਰੀਆਂ, ਸਦਾ ਨਾ ਲੱਗਦੇ ਨੀ ਸਾਵਣਾ। ਕੋਈ ਕੰਮ ਵਿਚਾਰ ਕੇ ਕੀਜੀਏ ਜੀ, ਜਾਂ ਤੇ ਅੰਤ ਨਹੀਂ ਪਛਤਾਵਣਾ। ਕਹੇ ਸ਼ਾਹ ਹੁਸੈਨ ਸੁਣਾਏ ਕੇ, ਅਸਾਂ ਖਾਕ ਦੇ ਨਾਲ ਸਮਾਵਣਾ। ਇਸ ਰਚਨਾ ਵਿੱਚ ਆਏ ਸ਼ਬਦਾਰਥ: ਬਹੁੜ ਭਾਵ ਮੁੜ ਕੇ, ਆਵਣਾ ਆਉਣਾ, ਫੁੱਲਣ ਫੁੱਲਾਂ ਨਾਲ ਭਰ ਜਾਣਾ, ਸੋਈ ਭਾਵ ਉਹੀ, ਕੀਜੀਏ ਕੀਤਾ ਜਾਵੇ, ਜਾਤੇ ਜਿਸ ਨਾਲ, ਖਾਕ ਮਿੱਟੀ ਨੂੰ ਕਹਿੰਦੇ ਹਨ, ਸਮਾਵਣਾ ਸਮਾ ਜਾਣਾ। ਇਸ ਕਾਫੀ ਦੀ ਵਿਆਖਿਆ। ਅਸਾਂ ਬਹੁੜਿ ਨਾ ਦੁਨਿਆਂ ਆਵਣਾ। ਸੂਫੀ ਕਵੀ ਸ਼ਾਹ ਹੁਸੈਨ ਕਹਿੰਦਾ ਹੈ ਕਿ ਹੇ ਜੀਵ, ਇਹ ਮਨੁੱਖੀ ਜਨਮ ਦੁਰਲੱਭ ਹੈ, ਅਸੀਂ ਮੁੜ ਕੇ ਇਸ ਦੁਨੀਆ ਤੇ ਨਹੀਂ ਆਵਾਂਗੇ। ਸਦਾ ਨਾ ਫੁੱਲਣ ਤੋਰੀਆਂ, ਸਦਾ ਨਾ ਲੱਗਦੇ ਨੀ ਸਾਵਣਾ। ਜਿਵੇਂ ਤੋਰੀਆਂ ਨੂੰ ਸਦਾ ਫੁੱਲ ਨਹੀਂ ਲੱਗਦੇ ਰਹਿੰਦੇ ਤੇ ਨਾ ਹੀ ਸਾਉਣ ਦਾ ਮਹੀਨਾ ਸਦਾ ਝੜੀਆਂ ਲਾਉਂਦਾ ਹੈ, ਇਸੇ ਤਰ੍ਹਾਂ ਜੀਵ ਨੂੰ ਇਹ ਮਨੁੱਖ ਬਾਰ-ਬਾਰ ਨਸੀਬ ਨਹੀਂ ਹੁੰਦਾ, ਬਾਰ-ਬਾਰ ਨਹੀਂ ਮਿਲਦਾ। ਕੋਈ ਕੰਮ ਵਿਚਾਰ ਕੇ ਕੀਜੀਏ ਜੀ, ਜਾਂ ਤੇ ਅੰਤ ਨਹੀਂ ਪਛਤਾਵਣਾ। ਮਨੁੱਖ ਨੂੰ ਸਦਾ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ, ਭੁੱਲਾਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਸ ਨੂੰ ਕਰਨ ਤੋਂ ਬਾਅਦ ਮਨੁੱਖ ਨੂੰ ਪਛਤਾਉਣਾ ਪਵੇ। ਇਸ ਲਈ ਮਨੁੱਖ ਨੂੰ ਸਦਾ ਨੇਕ ਅਮਲ ਕਰਨੇ ਚਾਹੀਦੇ ਹਨ, ਸ਼ੁਭ ਕਰਮ ਕਰਨੇ ਚਾਹੀਦੇ ਹਨ। ਕਹੇ ਹੁਸੈਨ ਸੁਣਾਏ ਕੈ, ਅਸਾਂ ਖਾਕ ਦੇ ਨਾਲ ਸਮਾਵਣਾ। ਸ਼ਾਹ ਹੁਸੈਨ ਕਾਫੀ ਦੇ ਅੰਤ ਵਿੱਚ ਕਹਿੰਦੇ ਹਨ ਕਿ ਸਦਾ ਇਸ ਦੁਨੀਆ ਤੇ ਬੈਠੇ ਨਹੀਂ ਰਹਿਣਾ, ਅੰਤ ਵਿੱਚ ਮਿੱਟੀ ਵਿੱਚ ਮਿਲ ਕੇ ਮਿੱਟੀ ਹੀ ਬਣ ਜਾਣਾ ਹੈ, ਕਿਉਂਕਿ ਇਹ ਸੰਸਾਰ ਨਾਸਵਾਨ ਹੈ। ਇਸ ਕਾਫੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਸ਼ਾਹ ਹੁਸੈਨ ਆਪਣੀ ਗੱਲ ਕਿਸ ਨੂੰ ਸੁਣਾ ਰਿਹਾ ਹੈ, ਜਿਹੜੀ ਕਾਫੀ ਪੜ੍ਹੀ ਹੈ ਇਸ ਦੇ ਵਿੱਚ? ਤਾਂ ਇਸ ਦਾ ਉੱਤਰ ਹੈ ਜੀ, ਸ਼ਾਹ ਹੁਸੈਨ ਆਪਣੀ ਗੱਲ ਸਾਰਿਆਂ ਨੂੰ ਸੰਬੋਧਿਤ ਕਰਕੇ ਕਹਿ ਰਿਹਾ ਹੈ, ਕਿਉਂਕਿ ਉਸ ਦੀ ਇਹ ਗੱਲ ਸਾਰਿਆਂ ਲਈ ਇੱਕ ਉਪਦੇਸ਼ ਹੈ। ਸਦਾ ਨਾ ਫੁੱਲਣ ਤੋਰੀਆਂ, ਸਦਾ ਨਾ ਲੱਗਦੇ ਨੀ ਸਾਵਣਾ। ਤੋਰੀਆਂ ਤੇ ਸਾਵਣਾ ਇਹ ਸ਼ਬਦ ਨੇ ਜਿਹੜੇ ਕਿਸ ਗੱਲ ਦੇ ਪ੍ਰਤੀਕ ਹਨ? ਦੋਨੇ ਸ਼ਬਦ ਪ੍ਰਤੀਕ ਦੇ ਤੌਰ ਤੇ ਵਰਤੇ ਗਏ ਹਨ ਤੇ ਇਹ ਜਵਾਨੀ ਦੇ ਪ੍ਰਤੀਕ ਹਨ। ਜਿਸ ਤਰ੍ਹਾਂ ਜਵਾਨੀ ਲੰਘਣ ਤੋਂ ਬਾਅਦ ਵਾਪਸ ਨਹੀਂ ਆਉਂਦੀ, ਇਸੇ ਤਰ੍ਹਾਂ ਇਹਨਾਂ ਦੀ ਮਿਸਾਲ ਦੇ ਕੇ ਕਵੀ ਕਹਿੰਦਾ ਹੈ ਕਿ ਲੰਘਿਆ ਹੋਇਆ ਸਾਵਣ ਔਰ ਜਿਹੜੇ ਤੋਰੀਆਂ ਨੂੰ ਇੱਕ ਵਾਰ ਫੁੱਲ ਲੱਗ ਗਏ, ਦੁਬਾਰਾ ਉਹ ਨਹੀਂ ਲੱਗਦੇ। ਇਸੇ ਤਰ੍ਹਾਂ ਮਨੁੱਖ ਦਾ ਜੀਵਨ ਹੈ ਜਿਹੜਾ ਕਿ ਉਸ ਨੂੰ ਦੁਬਾਰਾ ਪ੍ਰਾਪਤ ਨਹੀਂ ਹੋਣਾ।
ਅਸਾਂ ਬਹੁੜਿ ਨਾ ਦੁਨਿਆਂ ਆਵਣਾ ਕਾਫੀ ਵਿੱਚ ਕਿਸ ਗੱਲ ਵੱਲ ਸੰਕੇਤ ਕੀਤਾ ਗਿਆ ਹੈ? ਇਸ ਦਾ ਉੱਤਰ ਹੈ, ਇਹ ਕਾਫੀ ਸੰਸਾਰ ਦੀ ਨਾਸ਼ਵਾਨਤਾ ਵੱਲ ਸੰਕੇਤ ਕਰਦੀ ਹੈ। ਇਸ ਤੋਂ ਬਾਅਦ ਪ੍ਰਸ਼ਨ, ਫਿਰ ਆਵਣ ਦੂਜੀ ਵਾਰ ਨਹੀਂ, ਇਸ ਦਾ ਅਰਥ ਸਪਸ਼ਟ ਕਰੋ। ਜੀਵ ਨੂੰ ਸੰਸਾਰ ਵਿੱਚ ਨੇਕ ਅਮਲ ਕਰਨ ਲਈ ਮਨੁੱਖਾ ਜਨਮ ਇੱਕੋ ਵਾਰ ਮਿਲਦਾ ਹੈ, ਮੁੜ ਮਨੁੱਖਾ ਜਨਮ ਲੈ ਕੇ ਉਹ ਇੱਥੇ ਨਹੀਂ ਆਉਂਦਾ, ਦੂਜੀ ਵਾਰ ਜਨਮ ਨਹੀਂ ਲੈਂਦਾ। ਪ੍ਰਸ਼ਨ ਹੈ, ਅਸਾਂ ਬਹੁੜਿ ਨਾ ਦੁਨਿਆਂ ਆਵਣਾ, ਇਸ ਕਾਫੀ ਦਾ ਕੇਂਦਰੀ ਭਾਵ ਲਿਖੋ। ਇਸ ਦਾ ਉੱਤਰ ਹੈ, ਮਨੁੱਖ ਇਸ ਦੁਨੀਆ ਵਿੱਚ ਵਾਰ-ਵਾਰ ਜਨਮ ਨਹੀਂ ਲੈਂਦਾ, ਪਰਿਵਰਤਨ ਸੰਸਾਰ ਦਾ ਨਿਯਮ ਹੈ। ਮਨੁੱਖ ਨੂੰ ਉਹੀ ਕੰਮ ਕਰਨੇ ਚਾਹੀਦੇ ਹਨ ਜਿਨ੍ਹਾਂ ਦੇ ਕਰਨ ਤੋਂ ਬਾਅਦ ਉਸ ਨੂੰ ਪਛਤਾਉਣਾ ਨਾ ਪਵੇ। ਮਨੁੱਖੀ ਸਰੀਰ ਦਾ ਆਖਰ ਹਸ਼ਰ ਮਿੱਟੀ ਵਿੱਚ ਮਿਲ ਜਾਣਾ ਹੈ। ਅਸਾਂ ਬਹੁੜਿ ਨਾ ਦੁਨਿਆਂ ਆਵਣਾ, ਇਸ ਕਾਫੀ ਦਾ ਕਾਵਿ ਸੁਹਜ ਲਿਖੋ। ਇਸ ਦਾ ਉੱਤਰ ਹੈ, ਕਾਫੀ ਦੇ ਵਿੱਚ ਸਾਦਗੀ ਨੂੰ ਪੇਸ਼ ਕੀਤਾ ਗਿਆ ਹੈ, ਤਾਂ ਸਾਦਗੀ ਇਸ ਕਵਿਤਾ ਦਾ ਸੁਹਜ ਹੈ। ਤੋਰੀਆਂ ਅਤੇ ਸਾਵਣਾ ਸ਼ਬਦ ਪ੍ਰਤੀਕ ਦੇ ਵਾਂਗ ਵਰਤੇ ਗਏ ਹਨ। ਸ਼ਾਹ ਹੁਸੈਨ ਦੀ ਦੂਸਰੀ ਕਾਫੀ, ਜਿਹੜੀ ਕਿ ਪਾਠ 2 ਸਿਰਲੇਖ ਹੇਠ ਦਰਜ ਹੈ ਪਾਠ ਪੁਸਤਕ ਕਾਵਿ ਕਮਾਈ ਦੇ ਵਿੱਚ, ਉਸ ਦਾ ਪਾਠ ਹੈ, ਅਣੀ ਜਿੰਦੇ ਮੈਂਡੜੀਏ, ਤੇਰਾ ਨਲੀਆਂ ਨਾਲ ਵਕਤ ਵਿਹਾਣਾ। ਰਹਾਉ। ਰਾਤੀ ਕੱਤੇ ਦੀਂਹ ਅਟੇਰੇ, ਗੋਸ਼ੇ ਲਾਇਓ ਤਾਣਾ। ਕੋਈ ਜੋ ਤੰਦ ਪਈ ਅਵੱਲੀ, ਸਾਹਿਬ ਮੂਲ ਨ ਭਾਣਾ। ਚੀਰੀ ਆਈ ਢਿੱਲ ਨ ਕਾਈ, ਕਿਆ ਰਾਜਾ ਕਿਆ ਰਾਣਾ। ਕਹੇ ਹੁਸੈਨ ਫਕੀਰ ਸਾਈਂ ਦਾ, ਡਾਢੇ ਦਾ ਰਾਹੋ ਨਿਮਾਣਾ। ਇਸ ਕਾਫੀ ਵਿੱਚ ਆਏ ਸ਼ਬਦ ਅਰਥ, ਅਣੀ ਭਾਵ ਨੀ, ਇੱਥੇ ਸੰਬੋਧਨੀ ਵਰਡ ਹੈ। ਮੈਂਡੜੀਏ ਭਾਵ ਮੇਰੀਏ, ਨਲੀਆਂ ਸਾਹਾਂ ਦੇ ਆਉਣ ਜਾਣ ਨਾਲ ਜਿਹੜੀ ਇਸ ਦੀ ਤੁਲਨਾ ਕੀਤੀ ਗਈ ਹੈ। ਨਲੀ ਦਾ ਪ੍ਰਯੋਗ ਜੁਲਾਹੇ ਬੁਣਦੇ ਸਮੇਂ ਕਰਦੇ ਹਨ। ਖੱਡੀ ਦੇ ਵਿੱਚ ਤਾਣਾ ਤੇ ਪੇਟਾ ਲੈ ਕੇ ਉਹਦੇ ਵਿੱਚ ਨਲੀਆਂ ਨੂੰ ਇੱਧਰੋਂ ਇੱਧਰ ਜਿਹੜਾ ਫੇਰਿਆ ਜਾਂਦਾ ਹੈ। ਸੋ ਇਸੇ ਤਰ੍ਹਾਂ ਬੰਦੇ ਦੇ ਸਾਹ ਹਨ ਜਿਹੜੇ ਆਉਂਦੇ ਜਾਂਦੇ ਰਹਿੰਦੇ ਹਨ, ਤੇ ਸ਼ਾਹ ਹੁਸੈਨ ਲਿਖਦਾ ਹੈ ਕਿ ਇਹ ਜਿਹੜੇ ਸਾਹ ਨੇ ਬੰਦੇ ਦੇ, ਉਹ ਘਟਦੇ ਜਾ ਰਹੇ ਹਨ। ਵਕਤ ਸਮਾਂ, ਵਿਹਾਣਾ ਬੀਤ ਗਿਆ, ਗੋਸ਼ੇ ਨੁੱਕਰ ਦੇ ਵਿੱਚ ਕੋਣੇ ਵਿੱਚ ਲੁਕੋ ਕੇ, ਦੀਂਹ ਭਾਵ ਦਿਨ ਦੇ ਵੇਲੇ, ਅਵੱਲੀ ਗਲਤ, ਚੀਰੀ ਚਿੱਠੀ, ਨਿਮਾਣਾ ਮਾਨ ਤੋਂ ਬਗੈਰ। ਇਸ ਕਾਫੀ ਦੀ ਵਿਆਖਿਆ ਇਸ ਪ੍ਰਕਾਰ ਹੈ। ਅਣੀ ਜਿੰਦੇ ਮੈਂਡੜੀਏ, ਤੇਰਾ ਨਲੀਆਂ ਦਾ ਵਕਤ ਵਿਹਾਣਾ। ਸ਼ਾਹ ਹੁਸੈਨ ਲਿਖਦਾ ਹੈ ਕਿ ਹੇ ਮੇਰੀਏ ਜਿੰਦੇ, ਤੇਰਾ ਨਲੀਆਂ ਫੇਰਨ ਦਾ ਭਾਵ ਸ਼ੁਭ ਕੰਮ ਕਰਨ ਦਾ ਸਮਾਂ ਜਿਹੜਾ ਉਹ ਬੀਤਦਾ ਜਾ ਰਿਹਾ ਹੈ। ਤੇਰੇ ਸਾਹ ਨੇ ਜਿਹੜੇ ਉਹ ਘਟਦੇ ਜਾ ਰਹੇ ਹਨ। ਤੂੰ ਸਾਰੀ ਜ਼ਿੰਦਗੀ ਹੈ, ਮਨੁੱਖ ਨੂੰ ਕਹਿ ਰਹੇ ਹਨ ਕਿ ਤੂੰ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਇੱਧਰ ਤੋਰੇ ਫੇਰੇ ਵਿੱਚ ਗਵਾ ਲਈ ਹੈ।
ਰਾਤੀ ਕੱਤੇ ਦੀਂਹ ਅਟੇਰੇ, ਗੋਸ਼ੇ ਲਾਇਓ ਤਾਣਾ। ਆਪਣੀ ਜ਼ਿੰਦਗੀ ਨੂੰ ਕਹਿ ਰਹੇ ਨੇ ਕਿ ਤੂੰ ਰਾਤ ਦੇ ਵੇਲੇ ਕੱਤਦੀ ਤੇ ਦਿਨ ਵੇਲੇ ਅਟੇਰਦੀ ਰਹਿੰਦੀ ਹੈ। ਤੂੰ ਘਰ ਦੀ ਨੁੱਕਰ ਵਿੱਚ ਸੰਸਾਰਕ ਝਮੇਲਿਆਂ ਦਾ ਤਾਣਾ ਬਾਣਾ ਤਣਿਆ ਹੋਇਆ ਹੈ। ਸ਼ੁਭ ਕਰਮ ਕਮਾਉਣ ਲਈ ਤੇਰੇ ਕੋਲੇ ਵਿਹਲ ਨਹੀਂ ਹੈ, ਸਮਾਂ ਨਹੀਂ ਹੈ। ਕੋਈ ਜੋ ਤੰਦ ਪਈ ਅਵੱਲੀ, ਸਾਹਿਬ ਮੂਲ ਨਾ ਭਾਣਾ। ਭਾਣਾ ਭਾਵ ਚੰਗਾ ਲੱਗਣਾ। ਜੇਕਰ ਤੇਰੇ ਕੋਲੋਂ ਇਸ ਤਾਣੇ ਦੇ ਵਿੱਚ, ਜ਼ਿੰਦਗੀ ਰੂਪੀ ਤਾਣੇ ਦੇ ਵਿੱਚ ਕੋਈ ਗਲਤ ਤੰਦ ਪੈ ਗਈ ਤਾਂ ਉਸ ਪ੍ਰਭੂ ਪ੍ਰੀਤਮ ਨੂੰ ਇਹ ਚੰਗਾ ਨਹੀਂ ਲੱਗੇਗਾ, ਉਹ ਪ੍ਰਭੂ ਪ੍ਰੀਤਮ ਤੈਨੂੰ ਬਖਸ਼ੇਗਾ ਨਹੀਂ। ਸੋ ਇਸ ਵਿੱਚ ਮਨੁੱਖ ਨੂੰ ਬੁਰੇ ਕੰਮ ਕਰਨ ਤੋਂ ਗੁਰੇਜ਼ ਕੀਤਾ ਗਿਆ ਹੈ। ਚੀਰੀ ਆਈ ਢਿੱਲ ਨ ਕਾਈ, ਕਿਆ ਰਾਜਾ ਕਿਆ ਰਾਣਾ। ਚੀਰੀ ਭਾਵ ਚਿੱਠੀ। ਸ਼ਾਹ ਹੁਸੈਨ ਕਹਿੰਦਾ ਕਿ ਜਿਸ ਦਿਨ ਮੌਤ ਰੂਪੀ ਚਿੱਠੀ ਆ ਗਈ, ਉਸ ਦਿਨ ਇਸ ਝਮੇਲੇ ਨੂੰ ਛੱਡ ਕੇ ਤੈਨੂੰ ਇਸ ਦੁਨੀਆ ਤੋਂ ਜਾਣਾ ਪਵੇਗਾ। ਇਹ ਮੌਤ ਰਾਜੇ ਰਾਣਿਆਂ ਦੀ ਕੋਈ ਪਰਵਾਹ ਨਹੀਂ ਕਰਦੀ, ਕਿਸੇ ਨੂੰ ਨਹੀਂ ਬਖਸ਼ਦੀ। ਕਹੇ ਹੁਸੈਨ ਫਕੀਰ ਸਾਈਂ ਦਾ, ਡਾਢੇ ਦਾ ਰਉ ਨਿਮਾਣਾ। ਰੱਬ ਦਾ ਨਿਮਾਣਾ ਫਕੀਰ ਸ਼ਾਹ ਹੁਸੈਨ ਲਿਖਦਾ ਹੈ ਕਿ ਉਹ ਪ੍ਰਭੂ ਪ੍ਰੀਤਮ ਬਹੁਤ ਹੀ ਡਾਢਾ ਹੈ। ਡਾਢਾ ਭਾਵ ਤਾਕਤਵਰ ਹੈ। ਉਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਸ ਦੇ ਭਾਣੇ ਅੱਗੇ ਹੇ ਜਿੰਦੜੀਏ ਤੈਨੂੰ ਨਿਮਾਣੀ ਬਣ ਕੇ ਹੀ ਤੁਰਨਾ ਪਵੇਗਾ, ਵਕਤ ਬਿਤਾਉਣਾ ਪਵੇਗਾ। ਭੈੜੀ ਘੜੀ ਤੋਂ ਬਚਣ ਲਈ ਤੈਨੂੰ ਉਸ ਪ੍ਰਭੂ ਪ੍ਰੀਤਮ ਨਾਲ ਆਪਣੀ ਲਿਵ ਜੋੜਨੀ ਚਾਹੀਦੀ ਹੈ। ਸੰਸਾਰਕ ਤਾਣਿਆਂ ਬਾਣਿਆਂ ਤੇ ਝਮੇਲਿਆਂ ਤੋਂ ਵਕਤ ਕੱਢ ਕੇ ਪ੍ਰਭੂ ਪ੍ਰੀਤਮ ਦਾ ਸਿਮਰਨ ਵੀ ਕਰਨਾ ਚਾਹੀਦਾ ਹੈ। ਇਸ ਕਾਫੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਇਸ ਰਚਨਾ ਵਿੱਚ ਰੱਬ ਨਾਲ ਸੰਬੰਧਿਤ ਕਿਹੜੇ-ਕਿਹੜੇ ਸ਼ਬਦ ਹਨ? ਤਾਂ ਸਾਹਿਬ, ਸਾਈਂ ਔਰ ਡਾਢਾ ਸ਼ਬਦ ਰੱਬ ਦੇ ਪ੍ਰਤੀਕ ਵਜੋਂ ਵਰਤੇ ਗਏ ਹਨ। ਪ੍ਰਸ਼ਨ ਹੈ, ਨਿਮਾਣਾ ਦੇ ਨਮੂਨੇ ਉੱਤੇ ਪੰਜ ਹੋਰ ਸ਼ਬਦ ਬਣਾਓ। ਜਿਵੇਂ ਮਾਨ ਦੇ ਅੱਗੇ ਨੀ ਅਗੇਤਰ ਲਾ ਕੇ ਇਹ ਸ਼ਬਦ ਬਣਿਆ ਹੈ, ਇਸੇ ਤਰ੍ਹਾਂ ਦੇ ਸ਼ਬਦ ਹਨ ਨੀ ਆਸਰਾ, ਨੀ ਤਾਣਾ, ਨੀ ਖਸਮਾ, ਨਿਕੰਮਾ, ਨਿਪੁੱਤਾ ਆਦਿ। ਪ੍ਰਸ਼ਨ, ਰਾਜਾ ਅਤੇ ਰਾਣਾ ਵਿੱਚ ਕੀ ਫਰਕ ਹੈ? ਦੋਹਾਂ ਸ਼ਬਦਾਂ ਦੇ ਅਰਥਾਂ ਵਿੱਚ ਕੋਈ ਅੰਤਰ ਨਹੀਂ ਹੈ। ਜਿਹੜਾ ਰਾਣਾ ਸ਼ਬਦ ਦੀ ਵਰਤੋਂ ਹੈ, ਉਹ ਵੀ ਰਾਜੇ ਦੇ ਜਿਹੜਾ ਪਰਿਆਇਵਾਚੀ ਸ਼ਬਦ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਜੁਲਾਹੇ ਦੇ ਕਿੱਤੇ ਨਾਲ ਸੰਬੰਧਿਤ ਸ਼ਬਦ ਚੁਣੋ। ਤਾਂ ਨਲੀ, ਕੱਤਣਾ, ਅਟੇਰਨ, ਤਾਣਾ ਬਾਣਾ, ਇਹ ਸਾਰੇ ਸ਼ਬਦ ਜੁਲਾਹੇ ਦੇ ਕਿੱਤੇ ਨਾਲ ਸੰਬੰਧਿਤ ਹਨ। ਵਕਤ ਵਿਹਾਣਾ ਵਿੱਚ ਕਿਹੜਾ ਅਲੰਕਾਰ ਹੈ? ਵਕਤ ਵਿਹਾਣਾ ਸ਼ਬਦ ਦੇ ਵਿੱਚ ਛੇਕ ਅਨੁਪਰਾਸ ਅਲੰਕਾਰ ਦੀ ਵਰਤੋਂ ਹੋਈ ਹੈ। ਪ੍ਰਸ਼ਨ, ਅਵੱਲੀ ਦਾ ਵਿਰੋਧ ਬੋਧਕ ਸ਼ਬਦ ਲਿਖੋ। ਤਾਂ ਜਿਹੜਾ ਅਵੱਲੀ ਦਾ ਵਿਰੋਧੀ ਸ਼ਬਦ ਹੁੰਦਾ ਹੈ ਸੁਵੱਲੀ।
ਅਨੀ ਜਿੰਦੇ ਮੈਂਡੜੀਏ, ਇਸ ਕਾਫੀ ਦਾ ਕੇਂਦਰੀ ਭਾਵ ਲਿਖੋ। ਇਸ ਦਾ ਉੱਤਰ ਹੈ ਜੀ, ਮਨੁੱਖ ਉਮਰ ਭਰ ਰਾਤ ਦਿਨ ਅਨੇਕਾਂ ਤਰ੍ਹਾਂ ਦੇ ਕਾਰਾਂ ਵਿਹਾਰਾਂ ਵਿੱਚ ਰੁੱਝਿਆ ਰਹਿੰਦਾ ਹੈ, ਪਰ ਮੰਦੇ ਕੰਮ ਕਰਨ ਵਾਲੇ ਨੂੰ ਰੱਬ ਦੇ ਘਰ ਸਤਿਕਾਰ ਨਹੀਂ ਮਿਲਦਾ। ਕੋਈ ਵੀ ਮਨੁੱਖ ਰੱਬੀ ਹੁਕਮ ਦੀ ਉਲੰਘਣਾ ਨਹੀਂ ਕਰ ਸਕਦਾ। ਸਾਰੇ ਸੰਸਾਰ ਵਿੱਚ ਹਰ ਤਰ੍ਹਾਂ ਦੇ ਛੋਟੇ ਵੱਡੇ ਮਨੁੱਖਾਂ ਵਿੱਚ ਇੱਕੋ ਰੱਬੀ ਨੇਮ ਕੰਮ ਕਰ ਰਿਹਾ ਹੈ ਤੇ ਹਰ ਇੱਕ ਦੇ ਜੀਵਨ ਦਾ ਅੰਤ ਨਿਸ਼ਚਿਤ ਹੈ। ਅਣੀ ਜਿੰਦੇ ਮੈਂਡੜੀਏ ਕਾਫੀ ਦਾ ਕਾਵਿ ਸੁਹਜ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਜੀਵਨ ਦਾ ਚਿੱਤਰ ਜੁਲਾਹੇ ਦੇ ਕਿੱਤੇ ਰਾਹੀਂ ਪੇਸ਼ ਕੀਤਾ ਗਿਆ ਹੈ। ਚੀਰੀ ਸ਼ਬਦ ਇੱਥੇ ਪ੍ਰਤੀਕ ਦੇ ਵਜੋਂ ਵਰਤਿਆ ਗਿਆ ਹੈ, ਜਿਸ ਦੀ ਅਰਥ ਹੁੰਦਾ ਹੈ ਪਰਵਾਨਾ ਜਾਂ ਚਿੱਠੀ। ਸ਼ਾਹ ਹੁਸੈਨ ਦੀ ਤੀਜੀ ਕਾਫੀ ਹੈ ਇਥੇ ਰਹਿਣਾ ਨਾਹੀਂ, ਕੋਈ ਬਾਤ ਚੱਲਣ ਦੀ ਕਰਵੋ। ਰਹਾਉ। ਵੱਡੇ ਉੱਚੇ ਮਹਿਲ ਉਸਾਰਿਓ, ਗੌਰ ਨਿਮਾਣੀ ਘਰਵੋ। ਇਸ ਦੇਹੀ ਦਾ ਤੂੰ ਮਾਨ ਕਰੇਨੈ, ਜਿਉ ਪਰਛਾਵੇਂ ਢਰਵੋ। ਛੋੜ ਤਿਰਖਾਈ ਪਕੜ ਹਲੀਮੀ, ਭੈ ਸਾਹਿਬ ਥੀਂ ਡਰਵੋ। ਕਹੇ ਹੁਸੈਨ ਹਯਾਤੀ ਲੋੜੇ, ਤਾ ਮਰਨ ਥੀ ਅੱਗੇ ਮਰਵੋ। ਇਸ ਕਾਫੀ ਦੇ ਸ਼ਬਦ ਅਰਥ: ਗੌਰ ਭਾਵ ਕਬਰ, ਕਰੇਨੈ ਕਰਦਾ ਹੈ, ਢਰ ਢਲ ਜਾਂਦਾ ਹੈ, ਤਿਰਖਾਈ ਤਿੱਖਾ, ਹਲੀਮੀ ਨਿਮਰਤਾ, ਹਯਾਤੀ ਜ਼ਿੰਦਗੀ ਨੂੰ ਕਿਹਾ ਜਾਂਦਾ ਹੈ, ਥੀ ਅੱਗੇ ਮਰ ਭਾਵ ਅਭਿਮਾਨ ਹੰਕਾਰ ਛੱਡ ਕੇ ਜੀਵਨ ਬਤੀਤ ਕਰ। ਇਸ ਕਾਫੀ ਦੀ ਵਿਆਖਿਆ: ਇਥੇ ਰਹਿਣਾ ਨਹੀਂ, ਕੋਈ ਬਾਤ ਚੱਲਣ ਦੀ ਕਰਵੋ। ਸ਼ਾਹ ਹੁਸੈਨ ਕਹਿੰਦਾ ਹੈ ਕਿ ਹੇ ਮਨੁੱਖ, ਤੂੰ ਸਦਾ ਇਸ ਦੁਨੀਆ ਵਿੱਚ ਨਹੀਂ ਰਹਿਣਾ, ਇਸ ਲਈ ਹੋਰ ਗੱਲਾਂ ਵੱਲੋਂ ਧਿਆਨ ਛੱਡ ਕੇ ਤੈਨੂੰ ਇੱਥੋਂ ਤੁਰਨ ਦੀ ਗੱਲ ਕਰਨੀ ਚਾਹੀਦੀ ਹੈ। ਇਹ ਸੰਸਾਰ ਨਾਸ਼ਵਾਨ ਹੈ, ਇਸ ਲਈ ਮੌਤ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ। ਆਉਣ ਵਾਲੇ ਜੀਵਨ ਲਈ ਪ੍ਰਭੂ ਭਗਤੀ ਕਰਨੀ ਚਾਹੀਦੀ ਹੈ। ਵੱਡੇ ਉੱਚੇ ਮਹਿਲ ਉਸਾਰਿਓ, ਗੌਰ ਨਿਮਾਣੀ ਘਰਵੋ। ਤੂੰ ਸੰਸਾਰ ਪਦਾਰਥਾਂ ਦੇ ਢੇਰ ਲਾ ਕੇ ਉੱਚੇ ਲੰਮੇ ਮਹਿਲ ਉਸਾਰ ਲਏ ਹਨ। ਹੇ ਜੀਵ, ਇਹ ਮਹਿਲ ਤੇਰੇ ਕਿਸੇ ਕੰਮ ਨਹੀਂ ਆਉਣੇ, ਆਖਰੀ ਸਮੇਂ ਕਿਸੇ ਕੰਮ ਨਹੀਂ ਆਉਣੇ। ਅੰਤ ਵੇਲੇ ਨਿਮਾਣੀ ਕਬਰ ਹੀ ਤੇਰਾ ਘਰ ਰਹਿ ਜਾਵੇਗੀ। ਜਿਸ ਦੇਹੀ ਤੂੰ ਮਾਨ ਕਰੇਨੈ, ਜਿਉ ਪਰਛਾਵੇਂ ਢਰਵੋ। ਜਿਸ ਸੁੰਦਰ ਸਰੀਰ ਦਾ ਤੂੰ ਮਾਣ ਕਰ ਰਿਹਾ ਹੈ, ਇਹ ਸਭ ਕੁਝ ਇੱਕ ਢਲਦੇ ਪਰਛਾਵੇਂ ਵਾਂਗ ਹੈ। ਇਹ ਤੇਰਾ ਸੁੰਦਰ ਸਰੀਰ ਨਾਸ਼ਵਾਨ ਹੈ। ਜਿਸ ਤਰ੍ਹਾਂ ਪਰਛਾਵਾਂ ਹੈ ਜਿਹੜਾ, ਉਹ ਜਲਦੀ ਹੀ ਢਲ ਜਾਂਦਾ ਹੈ, ਤੇ ਉਸੇ ਤਰ੍ਹਾਂ ਦਾ ਮਨੁੱਖ ਦੇ ਉੱਤੇ ਜਿਹੜਾ ਜੀਵਨ ਹੈ ਉਹ ਹੈ, ਇਸ ਦੇ ਵਿੱਚ ਬਚਪਨ ਜਵਾਨੀ ਬੀਤਦਿਆਂ ਸਮਾਂ ਨਹੀਂ ਲੱਗਦਾ।
ਛੋੜ ਤਿਰਖਾਈ ਪਕੜ ਹਲੀਮੀ, ਭੈ ਸਾਹਿਬ ਤੀ ਡਰਵੋ। ਹੇ ਜੀਵ, ਦੁਨਿਆਵੀ ਪਦਾਰਥਾਂ ਦੀ ਤ੍ਰਿਸ਼ਨਾ ਤਿਆਗ ਕੇ ਤੈਨੂੰ ਨਿਮਰਤਾ ਧਾਰਨ ਕਰਨੀ ਚਾਹੀਦੀ ਹੈ। ਹਲੀਮੀ ਭਾਵ ਨਿਮਰਤਾ, ਕਿਸੇ ਨੂੰ ਬੁਰੇ ਬੋਲ ਨਹੀਂ ਬੋਲਣੇ ਚਾਹੀਦੇ ਅਤੇ ਸਰਵ ਸ਼ਕਤੀਮਾਨ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ ਹੈ। ਸਾਹਿਬ ਸ਼ਬਦ ਇੱਥੇ ਪਰਮਾਤਮਾ ਲਈ ਆਇਆ ਹੈ। ਕਹੇ ਹੁਸੈਨ ਹਯਾਤੀ ਲੋੜੇ ਤਾਂ ਮਰਨ ਥੀ ਅੱਗੇ ਮਰਵੋ। ਮਰਨ ਤੋਂ ਪਹਿਲਾਂ ਹੀ ਮਰ ਕੇ ਰਹਿਣਾ, ਇਸ ਦਾ ਅਰਥ ਹੁੰਦਾ ਹੈ ਨਿਮਰਤਾ ਧਾਰਨ ਕਰਨੀ ਜ਼ਿੰਦਗੀ ਦੇ ਵਿੱਚ। ਆਖਰ ਦੇ ਵਿੱਚ ਸ਼ਾਹ ਹੁਸੈਨ ਕਹਿੰਦਾ ਹੈ ਕਿ ਜੇਕਰ ਹੇ ਮਨੁੱਖ ਤੂੰ ਜ਼ਿੰਦਗੀ ਚਾਹੁੰਦਾ ਹੈ ਤਾਂ ਤੈਨੂੰ ਮੌਤ ਤੋਂ ਪਹਿਲਾਂ ਹੀ ਆਪਣੇ ਅੰਦਰ ਹੰਕਾਰ ਨੂੰ, ਅਭਿਮਾਨ ਨੂੰ ਮਾਰ ਦੇਣਾ ਚਾਹੀਦਾ ਹੈ। ਮਨੁੱਖ ਨੂੰ ਉਸ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਲੀਨ ਰਹਿਣਾ ਚਾਹੀਦਾ ਹੈ। ਪਾਠ 3 ਜਿਹੜਾ ਸਿਰਲੇਖ ਹੈ, ਇਸ ਕਾਫੀ ਦੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਪ੍ਰਸ਼ਨ, ਉਹ ਕਿਹੜੀ ਜ਼ਿੰਦਗੀ ਹੈ ਜਿਸ ਲਈ ਮਰਨਾ ਪੈਂਦਾ ਹੈ? ਤਾਂ ਸ਼ਾਹ ਹੁਸੈਨ ਅਨੁਸਾਰ ਸੱਚੀ ਅਧਿਆਤਮਿਕ ਜ਼ਿੰਦਗੀ ਲਈ ਮਨੁੱਖ ਨੂੰ ਜਿਉਂਦਿਆਂ ਹੀ ਮਰਨਾ ਪੈਂਦਾ ਹੈ, ਆਪਣੇ ਅੰਦਰੋਂ ਹਉਮੈ ਨੂੰ, ਹੰਕਾਰ ਨੂੰ ਤਿਆਗਣਾ ਪੈਂਦਾ ਹੈ। ਪ੍ਰਸ਼ਨ ਹੈ ਜੀ, ਪਹਿਲੀ ਪੰਕਤੀ ਵਿੱਚ ਰਹਿਣਾ ਅਤੇ ਚੱਲਣ ਵਿਰੋਧੀ ਸ਼ਬਦਾਂ ਦਾ ਪ੍ਰਯੋਗ ਹੋਇਆ ਹੈ। ਇਸੇ ਤਰ੍ਹਾਂ ਦੇ ਵਿਰੋਧੀ ਸ਼ਬਦ ਕੁਝ ਹੋਰ ਪੰਕਤੀਆਂ ਵਿੱਚ ਵੀ ਹਨ, ਉਹਨਾਂ ਨੂੰ ਚੁਣੋ। ਤਾਂ ਇਸ ਕਾਫੀ ਦੇ ਵਿੱਚ ਮਹਿਲ ਤੇ ਗੋਰ, ਮਾਨ ਹਲੀਮੀ, ਤਿਰਖਾਈ ਨਰਮੀ, ਹਯਾਤੀ ਮਰਨ, ਇਸ ਤਰ੍ਹਾਂ ਦੇ ਵਿਰੋਧੀ ਸ਼ਬਦਾਂ ਦਾ ਪ੍ਰਯੋਗ ਹੋਇਆ ਹੈ। ਪ੍ਰਸ਼ਨ ਹੈ, ਜਿਸ ਦੇਹੀ ਦਾ ਤੂੰ ਮਾਨ ਕਰੇਨੈ ਜਿਉ ਪਰਛਾਵੇਂ ਢਰਵੋ, ਇਸ ਤੁਕ ਵਿੱਚ ਕਿਹੜਾ ਅਲੰਕਾਰ ਹੈ? ਇਸ ਤੁਕ ਦੇ ਵਿੱਚ ਉਪਮਾ ਅਲੰਕਾਰ ਹੈ। ਪ੍ਰਸ਼ਨ, ਮਰਨ ਥੀ ਅੱਗੇ ਮਰਵੋ, ਇਸ ਦਾ ਕੀ ਭਾਵ ਹੈ? ਇਸ ਦਾ ਭਾਵ ਹੈ ਜੀ ਸਾਨੂੰ ਆਪਣੇ ਅੰਦਰ ਹੰਕਾਰ ਨੂੰ ਮਾਰ ਕੇ ਚੱਲਣਾ ਚਾਹੀਦਾ ਹੈ, ਹਉਮੈ ਨੂੰ ਆਪਣੇ ਅੰਦਰੋਂ ਖਤਮ ਕਰਨਾ ਚਾਹੀਦਾ ਹੈ। ਇਥੇ ਰਹਿਣਾ ਨਹੀਂ ਕਾਫੀ ਦਾ ਕੇਂਦਰੀ ਭਾਵ ਲਿਖੋ। ਇਸ ਦਾ ਉੱਤਰ ਹੈ ਜੀ, ਰੱਬੀ ਹੁਕਮ ਅਨੁਸਾਰ ਜੋ ਵੀ ਮਨੁੱਖ ਇਸ ਦੁਨੀਆ ਵਿੱਚ ਆਇਆ ਹੈ ਉਹ ਮਰ ਜਾਵੇਗਾ। ਮਨੁੱਖੀ ਸਰੀਰ ਦੀ ਪ੍ਰਕਿਰਤੀ ਢਲਦੇ ਪਰਛਾਵੇਂ ਦੀ ਤਰ੍ਹਾਂ ਹੈ ਜੋ ਬਹੁਤ ਛੇਤੀ ਛੇਤੀ ਬਦਲ ਜਾਂਦਾ ਹੈ। ਜੇ ਕੋਈ ਮਨੁੱਖ ਇਹ ਚਾਹੇ ਕਿ ਉਸ ਦਾ ਨਾਮ ਦੁਨੀਆ ਵਿੱਚ ਸਦਾ ਲਈ ਰਹੇ ਤਾਂ ਉਸ ਨੂੰ ਤ੍ਰਿਸ਼ਨਾ ਅਤੇ ਹੰਕਾਰ ਦਾ ਤਿਆਗ ਕਰਕੇ ਨਿਮਰਤਾ ਧਾਰਨ ਕਰਨੀ ਚਾਹੀਦੀ ਹੈ ਤੇ ਉਸ ਪ੍ਰਭੂ ਦੀ ਬੰਦਗੀ ਦੇ ਵਿੱਚ ਜੀਵਨ ਬਿਤਾਉਣਾ ਚਾਹੀਦਾ ਹੈ। ਇਥੇ ਰਹਿਣਾ ਨਹੀਂ ਕਾਫੀ ਦਾ ਕਾਵਿ ਸੁਹਜ ਲਿਖੋ। ਇਸ ਦਾ ਉੱਤਰ ਹੈ, ਜਿਉਂ ਪਰਛਾਵੇਂ ਢਰ ਵਿੱਚ ਉਪਮਾ ਅਲੰਕਾਰ ਹੈ। ਅੰਤਿਮ ਪੰਕਤੀ ਵਿੱਚ ਵਿਰੋਧਾਭਾਸ ਹੈ, ਜਿਵੇਂ ਕਹੇ ਹੁਸੈਨ ਹਯਾਤੀ ਲੋੜੇ ਤਾਂ ਮਰਨ ਥੀ ਅੱਗੇ ਮਰਵੋ। ਤਾਂ ਇੱਥੇ ਜ਼ਿੰਦਗੀ ਲੋੜਨਾ ਤੇ ਮਰ ਜਾਣਾ ਦੋਨਾਂ ਦੇ ਵਿੱਚ ਵਿਰੋਧਾਭਾਸ ਹੈ। ਹੁਸੈਨ ਹਯਾਤੀ, ਇਸ ਵਿੱਚ ਅਨੁਪਰਾਸ ਅਲੰਕਾਰ ਦੀ ਵਰਤੋਂ ਹੋਈ ਹੈ।
ਸ਼ਾਹ ਹੁਸੈਨ ਦੀ ਲਿਖੀ ਇੱਕ ਹੋਰ ਕਾਫੀ ਪਾਠ 4 ਸਿਰਲੇਖ ਹੇਠ ਪਾਠ ਪੁਸਤਕ ਵਿੱਚ ਦਰਜ ਹੈ। ਸੱਜਣ ਦੇ ਗਲ ਬਾਂਹ ਅਸਾਡੀ, ਕਿਉਂ ਕਰ ਆਖਾਂ ਛੱਡ ਵੇ ਅੜਿਆ, ਪੋਸਤੀਆਂ ਦੇ ਪੋਸਤ ਵਾਂਗੂ ਅਮਲ ਪਿਆ ਸਾਡੇ ਹੱਡ ਵੇ ਅੜਿਆ, RAM ਨਾਮ ਦੇ ਸਿਮਰਨ ਬਾਝੋਂ ਜੀਵਨ ਦਾ ਕੀ ਹੱਜ ਵੇ ਅੜਿਆ, ਕਹੇ ਹੁਸੈਨ ਫਕੀਰ ਸਾਈਂ ਦਾ, ਸਾਹਿਬ ਦੇ ਲੜ ਲੱਗ ਵੇ ਅੜਿਆ। ਇਸ ਦੇ ਸ਼ਬਦ ਅਰਥ: ਕਿਉਂ ਕਰ ਭਾਵ ਕਿਵੇਂ, ਅਮਲ ਨਸ਼ੇ ਨੂੰ ਕਹਿੰਦੇ ਨੇ, ਹੱਡ ਹੱਡੀਆਂ ਦੇ ਵਿੱਚ, ਹੱਜ ਕਹਿੰਦੇ ਨੇ ਹਾਲ ਨੂੰ, ਸਾਹਿਬ ਮਾਲਕ। ਪੋਸਤੀ ਸ਼ਬਦ ਆ ਜਿਹੜਾ ਉਹ ਅਮਲੀਆਂ ਦੇ ਵਾਸਤੇ ਆਇਆ, ਉਹ ਲੋਕ ਜਿਹੜੇ ਨਸ਼ੇ ਕਰਦੇ ਹਨ। ਵਿਆਖਿਆ ਇਸ ਕਾਫੀ ਦੀ। ਸੱਜਣ ਦੇ ਗਲ ਬਾਂਹ ਸਾਡੀ, ਕਿਉਂ ਕਰ ਆਖਾਂ ਛੱਡ ਵੇ ਅੜਿਆ। ਸ਼ਾਹ ਹੁਸੈਨ ਪ੍ਰਭੂ ਪ੍ਰੀਤਮ ਦੇ ਪਿਆਰ ਦੀ ਮਸਤੀ ਨੂੰ ਬਿਆਨ ਕਰਦਾ ਹੋਇਆ ਲਿਖਦਾ ਹੈ ਕਿ ਮੇਰੀ ਬਾਂਹ ਪ੍ਰਭੂ ਪ੍ਰੀਤਮ ਦੇ ਗਲ ਵਿੱਚ ਪਈ ਹੋਈ ਹੈ, ਉਸ ਨੇ ਇਸ ਬਾਂਹ ਨੂੰ ਘੁੱਟ ਕੇ ਫੜਿਆ ਹੋਇਆ ਹੈ, ਇਸ ਕੋਲੋਂ ਮੈਨੂੰ ਆਨੰਦ ਮਿਲ ਰਿਹਾ ਤੇ ਮੈਂ ਇਹ ਕਿਵੇਂ ਆਖ ਸਕਦਾ ਹਾਂ ਕਿ ਉਹ ਮੇਰੀ ਬਾਂਹ ਨੂੰ ਛੱਡ ਦੇਵੇ। ਪੋਸਤੀਆਂ ਦੇ ਪੋਸਤ ਵਾਂਗੂ ਅਮਲ ਪਿਆ ਸਾਡੇ ਹੱਡ ਵੇ ਅੜਿਆ। ਉਸ ਦੇ ਪਿਆਰ ਦਾ ਨਸ਼ਾ ਮੇਰੇ ਹੱਡਾਂ ਨੂੰ ਇੰਜ ਲੱਗਾ ਹੈ ਜਿਵੇਂ ਅਮਲੀਆਂ ਨੂੰ ਅਮਲ ਲੱਗ ਜਾਂਦਾ ਹੈ, ਉਹ ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦੇ। ਇਸੇ ਤਰ੍ਹਾਂ ਮੈਂ ਵੀ ਉਸ ਪਿਆਰ ਦੇ ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦਾ। RAM ਨਾਮ ਦੇ ਸਿਮਰਨ ਬਾਝੋਂ ਜੀਵਨ ਦਾ ਕੀ ਹੱਜ ਵੇ ਅੜਿਆ। ਇਹ ਮਨੁੱਖੀ ਜੀਵਨ ਬਹੁਤ ਹੀ ਆਨੰਦਮਈ ਹੈ, ਪਰ ਫੇਰ ਵੀ ਪ੍ਰਭੂ ਦੇ ਨਾਮ ਸਿਮਰਨ ਤੋਂ ਬਿਨਾਂ ਜੀਵਨ ਜਿਉਣ ਦਾ ਕੋਈ ਹੱਜ ਨਹੀਂ ਹੈ। ਮਨੁੱਖ ਕਿਸੇ ਹਾਲ ਦਾ ਨਹੀਂ ਰਹਿੰਦਾ। ਕਹੇ ਹੁਸੈਨ ਫਕੀਰ ਸਾਈਂ ਦਾ, ਸਾਹਿਬ ਦੇ ਲੜ ਲੱਗ ਵੇ ਅੜਿਆ। ਰੱਬ ਦਾ ਫਕੀਰ ਸ਼ਾਹ ਹੁਸੈਨ ਕਹਿੰਦਾ ਹੈ ਕਿ ਹੇ ਜੀਵ, ਤੈਨੂੰ ਸਦਾ ਉਸ ਪ੍ਰਭੂ ਦੇ ਲੜ ਲੱਗ ਕੇ ਰਹਿਣਾ ਚਾਹੀਦਾ ਹੈ, ਉਸੇ ਦੀ ਓਟ, ਉਸੇ ਦਾ ਆਸਰਾ ਜਿਹੜਾ ਹੈ ਲੈਣਾ ਚਾਹੀਦਾ ਹੈ। ਸੋ ਸ਼ਾਹ ਹੁਸੈਨ ਦੀ ਪ੍ਰੀਤ ਹੈ ਜਿਹੜੀ ਉਹ ਪ੍ਰਭੂ ਨਾਲ ਲੱਗੀ ਹੋਈ ਹੈ, ਉਸਨੇ ਉਸ ਦੀ ਬਾਂਹ ਫੜੀ ਹੋਈ ਹੈ ਤੇ ਜਿਹੜਾ ਉਸ ਦਾ ਨਾਮ ਹੈ ਉਸ ਦੇ ਸਿਮਰਨ ਨਾਲ ਸ਼ਾਹ ਹੁਸੈਨ ਨੂੰ ਆਨੰਦ ਮਿਲ ਰਿਹਾ ਹੈ ਤੇ ਉਹ ਨਾਮ ਉਸ ਦੇ ਹੱਡਾਂ ਦੇ ਵਿੱਚ ਰਚ ਗਿਆ ਹੈ। ਸੋ ਇਸੇ ਕਰਕੇ ਸ਼ਾਹ ਹੁਸੈਨ ਜਿਹੜਾ ਹੈ ਉਹ ਉਸ ਨਾਮ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ। ਪਾਠ ਪੁਸਤਕ ਦੇ ਵਿੱਚ ਜਿਹੜੀ ਕਾਫੀ ਉਪ ਸਿਰਲੇਖ 4 ਪਾਠ ਅਧੀਨ ਦਰਜ ਹੈ, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਲੜ ਲੱਗ ਵਿੱਚ ਪੰਜਾਬੀ ਸੱਭਿਆਚਾਰ ਦੀ ਕਿਹੜੀ ਰੀਤ ਵੱਲ ਇਸ਼ਾਰਾ ਕੀਤਾ ਗਿਆ ਹੈ? ਤਾਂ ਇਸ ਵਿੱਚ ਪੰਜਾਬੀ ਸੱਭਿਆਚਾਰ ਦੀ ਵਿਆਹ ਦੀ ਰੀਤ ਵੱਲ ਇਸ਼ਾਰਾ ਹੈ। ਪ੍ਰਸ਼ਨ, ਗਲ ਬਾਂਹ ਪੰਜਾਬੀ ਲੋਕ ਜੀਵਨ ਦਾ ਇੱਕ ਵੇਰਵਾ ਹੈ, ਇਸ ਤੋਂ ਕੀ ਸੰਕੇਤ ਮਿਲਦਾ ਹੈ? ਗਲ ਪਾਈ ਬਾਂਹ ਤੋਂ ਪਿਆਰ ਦਾ ਸੰਕੇਤ ਮਿਲਦਾ ਹੈ।
ਪ੍ਰਸ਼ਨ, ਪੋਸਤੀਆਂ ਦੇ ਪੋਸਤ ਵਾਂਗੂ ਅਮਲ ਪਿਆ ਸਾਡੇ ਹੱਡ ਵੇ ਅੜਿਆ, ਇਸ ਵਿੱਚ ਕਿਹੜਾ ਅਲੰਕਾਰ ਹੈ? ਇਸ ਪੰਕਤੀ ਦੇ ਵਿੱਚ ਦ੍ਰਿਸ਼ਟਾਂਤ ਅਲੰਕਾਰ ਹੈ। ਪ੍ਰਸ਼ਨ, ਸੱਜਣ ਦੇ ਗਲ ਬਾਂਹ ਅਸਾਡੀ ਕਾਫੀ ਦਾ ਕੇਂਦਰੀ ਭਾਵ ਲਿਖੋ। ਰਾਮ ਨਾਮ ਦੇ ਸਿਮਰਨ ਤੋਂ ਬਿਨਾਂ ਜੀਵਨ ਅਧੂਰਾ ਹੈ। ਜਿਨ੍ਹਾਂ ਨੇ ਪ੍ਰਭੂ ਭਗਤੀ ਦੇ ਸਰੂਰ ਨੂੰ ਮਾਣਿਆ ਹੈ, ਉਹਨਾਂ ਨੂੰ ਪ੍ਰਭੂ ਦੀ ਮੌਜੂਦਗੀ ਬਹੁਤ ਨੇੜੇ ਲੱਗਦੀ ਹੈ। ਸ਼ਾਇਦ ਇਸੇ ਲਈ ਉਹ ਹੋਰਾਂ ਨੂੰ ਵੀ ਪ੍ਰਭੂ ਦੀ ਸ਼ਰਨ ਵਿੱਚ ਆਉਣ ਲਈ ਪ੍ਰੇਰਨਾ ਦੇ ਰਹੇ ਹਨ। ਸੱਜਣ ਦੇ ਗਲ ਬਾਂਹ ਅਸਾਡੀ, ਇਸ ਕਾਫੀ ਦਾ ਕਾਵਿ ਸੁਹਜ ਲਿਖੋ। ਇਸ ਦਾ ਉੱਤਰ ਹੈ ਲੜ ਲੱਗ, ਇਸ ਵਿੱਚ ਅਨੁਪ੍ਰਾਸ ਅਲੰਕਾਰ ਹੈ। ਸਾਡੇ ਹੱਡ ਵਿੱਚ, ਇਸ ਵਿੱਚ ਵੀ ਅਨੁਪ੍ਰਾਸ ਅਲੰਕਾਰ ਦੀ ਵਰਤੋਂ ਹੋਈ ਹੈ। ਸਾਦਗੀ ਇਸ ਰਚਨਾ ਦਾ ਵੱਡਾ ਸੁਹਜ ਹੈ, ਕੋਈ ਬਨਾਵਟ ਨਹੀਂ, ਸਧਾਰਨ ਕਵਿਤਾ ਹੈ। ਸੋ ਇਹ ਸੀ ਜੀ ਸ਼ਾਹ ਹੁਸੈਨ ਦੀਆਂ ਕਾਫੀਆਂ, ਉਹਨਾਂ ਦੀ ਵਿਆਖਿਆ ਤੇ ਪ੍ਰਸ਼ਨ ਉੱਤਰ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਪੰਜਾਬੀ Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਅਗਰ ਇਹਨਾਂ ਵੀਡੀਓਜ਼ ਨੂੰ ਲੈ ਕੇ ਕੋਈ ਸੁਝਾਅ ਹੈ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਵਿਆਕਰਣ ਨਾਲ ਸੰਬੰਧਿਤ, ਜਿਵੇਂ ਇਸ ਬਾਣੀ ਦੇ ਵਿੱਚ ਅਲੰਕਾਰਾਂ ਬਾਰੇ ਪ੍ਰਸ਼ਨ ਪੁੱਛੇ ਗਏ ਹਨ, ਤਾਂ ਅਲੰਕਾਰ ਦੇ ਨਾਲ ਸੰਬੰਧਿਤ ਵੀਡੀਓ ਵੀ ਤੁਹਾਨੂੰ ਇਸ ਚੈਨਲ ਤੇ ਮਿਲ ਜਾਣਗੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਤੁਸੀਂ ਹੋਰ ਵੀਡੀਓ ਵੀ ਦੇਖ ਸਕਦੇ ਹੋ। ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.